ਦੇ ਕੇ ਸੁਣਨਾ ਹੈ। ਭਰਮ ਕਰਨ ਵਾਲਾ, ਭਰਮ ਕਰਨ ਵਾਲਾ ਉਹ ਕਦੇ ਪਾਰ ਨਹੀਂ ਲੰਘਦਾ। ਭਰਮ ਤੋਂ ਭਾਵ ਹੈ ਸ਼ੱਕ ਕਰਨ ਵਾਲਾ। ਜਿਸ ਇਨਸਾਨ ਦੇ ਅੰਦਰ ਸ਼ੱਕ ਪੈਦਾ ਹੋ ਜਾਵੇ, ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਬਹੁਤ ਵਾਰ ਇਨਸਾਨ ਸ਼ੱਕ ਕਰਦਾ ਹੈ। ਸ਼ੱਕ ਦੇ ਆਧਾਰ ਤੇ ਬਹੁਤ ਪ੍ਰਿਥਵੀ ਤੇ ਲੋਕ ਵਸ ਰਹੇ ਆ, ਇੱਕ ਦੂਸਰੇ ਤੇ ਕਿਸੇ ਵੇਲੇ ਸ਼ੱਕ ਕਰਦੇ ਆ ਬਿਨਾਂ ਮਤਲਬ ਤੋਂ ਹੀ। ਤੇ ਜਦੋਂ ਇਨਸਾਨ ਸ਼ੱਕ ਕਰਦਾ ਹੈ, ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਪਿਆਰਿਓ, ਭਰਮ ਕਰਨ ਵਾਲਾ ਇਨਸਾਨ ਕਦੇ ਕਾਮਯਾਬ ਨਹੀਂ ਹੁੰਦਾ। ਆਓ ਬਾਣੀ ਵੱਲ ਵਧਦੇ ਹਾਂ। ਬਾਣੀ ਕੀ ਸਮਝਾਉਣਾ ਕਰਦੀ ਹੈ? ਯਾਕੂਬ ਦੀ ਪੱਤਰੀ, ਉਹਦਾ 1 ਅਧਿਆਏ, ਉਹਦੀ 5 ਤੇ 6 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ। ਜਿਹੜਾ ਇਨਸਾਨ ਭਰਮ ਕਰਦਾ ਹੈ, ਸ਼ੱਕ ਕਰਦਾ ਹੈ, ਉਹ ਕਦੇ ਕਾਮਯਾਬ ਨਹੀਂ ਹੁੰਦਾ, ਉਹ ਕਦੇ ਅੱਗੇ ਵਧਦਾ ਨਹੀਂ ਆ। ਤੇ ਜੇਕਰ ਆਪਾਂ ਅੱਗੇ ਵਧਣਾ ਚਾਹੁੰਦੇ ਆ, ਆਪਣੇ ਭਰਮ ਨੂੰ ਦੂਰ ਕਰੀਏ, ਆਪਣੇ ਵਿੱਚੋਂ ਸ਼ੱਕ ਨੂੰ ਦੂਰ ਕਰੀਏ ਔਰ ਸਹੀ ਢੰਗ ਦੇ ਨਾਲ ਜੀਣਾ ਸਿੱਖੀਏ ਔਰ ਵਚਨ ਦੇ ਮੁਤਾਬਕ ਆਪਣੇ ਆਪ ਨੂੰ ਚਲਾਈਏ। ਬਾਣੀ ਕੀ ਸਮਝਾਉਣਾ ਕਰਦੀ ਹੈ, ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ।
ਪਰ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ।
ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਸੁਣਨਾ ਹੈ। ਬਾਣੀ ਕਹਿ ਰਹੀ ਆ, ਜੇਕਰ ਕਿਸੇ ਨੂੰ ਕਿਤੇ ਬੁੱਧ ਦਾ ਘਾਟਾ ਹੋਵੇ। ਬਹੁਤ ਵਾਰ ਕਈਆਂ ਨੂੰ ਬੁੱਧ ਦਾ ਘਾਟਾ ਹੁੰਦਾ। ਕਹਿੰਦੇ ਆ ਨਾ, ਕਈ ਸਹੀ ਕੰਮ ਵੀ ਕਈ ਇਨਸਾਨ ਵਿਗਾੜ ਲੈਂਦੇ ਆ, ਤੇ ਉੱਥੇ ਬਹੁਤ ਵਾਰ ਕਈ ਇਨਸਾਨ ਸਿਆਣੇ ਪਹੁੰਚਦੇ ਆ, ਉਹ ਇਹ ਗੱਲ ਕਹਿੰਦੇ ਆ, ਇਹਨੂੰ ਬੁੱਧ ਦਾ ਕੀ ਹੈ, ਇਹਦੇ ਖਾਨੇ 'ਚ ਕੋਈ ਚੰਗੀ ਗੱਲ ਬਹਿੰਦੀ ਨਹੀਂ ਆ, ਮਾੜੀਆਂ ਗੱਲਾਂ ਇਹਦੇ ਖਾਨੇ ਵਿੱਚ ਬਹਿੰਦੀਆਂ। ਪਰ ਬਾਣੀ ਤੁਹਾਨੂੰ ਕੀ ਕੁਝ ਕਹਿ ਰਹੀ ਆ? ਕਹਿ ਰਹੀ ਆ, ਜੇ ਕਿਸੇ ਨੂੰ ਕਿਤੇ ਬੁੱਧ ਦਾ ਘਾਟਾ ਹੋਵੇ,
ਤਾਂ ਉਹ ਪਰਮੇਸ਼ਰ ਕੋਲੋਂ ਮੰਗੇ।
ਜੇ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤੇ ਪਰਮੇਸ਼ਵਰ ਦੇ ਕੋਲੋਂ ਮੰਗੇ।
ਜਿਹੜਾ ਸਭਨਾਂ ਨੂੰ ਖੁੱਲ੍ਹੇ ਦਿਲ ਨਾਲ,
ਜਿਹੜਾ ਸਭਨਾਂ ਨੂੰ ਖੁੱਲ੍ਹੇ ਦਿਲ ਨਾਲ ਬੁੱਧ ਦਿੰਦਾ ਹੈ, ਉਹ ਬਿਨਾਂ ਉਲਾਂਭੇ ਬੁੱਧ ਦਿੰਦਾ ਹੈ, ਤਾਂ ਉਸੇ ਨੂੰ ਬੁੱਧ ਦਿੱਤੀ ਜਾਵੇਗੀ।
ਬਿਨਾਂ ਉਲਾਂਭੇ ਦੇ, ਤਾਂ ਉਹਨੂੰ ਦਿੱਤੀ ਜਾਵੇਗੀ। ਪਰ ਨਿਹਚਾ ਨਾਲ ਮੰਗੇ।
ਪਰ ਨਿਹਚਾ ਵਿਸ਼ਵਾਸ ਦੇ ਨਾਲ ਮੰਗੇ ਤਾਂ ਉਸ ਨੂੰ ਮਿਲੇਗੀ।
ਅਤੇ ਕੁਝ ਭਰਮ ਨਾ ਕਰੇ।
ਕੋਈ ਭਰਮ, ਸ਼ੱਕ ਨਾ ਕਰੇ। ਪਰਮੇਸ਼ਰ ਕਰ ਸਕਦਾ ਹੈ? ਜੇਕਰ ਮੂਸਾ ਸ਼ੱਕ ਕਰਦਾ, ਸਮੁੰਦਰ ਦੋ ਭਾਗਾਂ ਵਿੱਚ ਨਾ ਹੁੰਦਾ। ਯਹੋਸ਼ੂਆ ਦੁਆ ਕਰਕੇ ਸ਼ੱਕ ਕਰਦਾ, ਸੂਰਜ ਆਪਣੇ ਸਥਾਨ ਤੋਂ ਹਿੱਲ ਜਾਣਾ ਸੀ। ਜੇਕਰ ਪ੍ਰਾਰਥਨਾ ਤੇ ਦਾਨੀਏਲ ਸ਼ੱਕ ਕਰਦਾ, ਸ਼ੇਰਾਂ ਖਾ ਜਾਣਾ ਸੀ। ਸਦਰਕ, ਮੇਸ਼ਕ, ਅਬਦਨਗੋ ਪ੍ਰਾਰਥਨਾ ਤੇ ਸ਼ੱਕ ਕਰਦਾ, ਉਹਨੂੰ ਅੱਗ ਨੇ ਖਾ ਜਾਣਾ ਸੀ। ਕਹਿੰਦਾ ਜੇ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ, ਉਹ ਪਰਮੇਸ਼ਰ ਕੋਲੋਂ ਮੰਗੇ, ਉਹ ਬਿਨਾਂ ਉਲਾਮੇ ਉਸ ਨੂੰ ਦੇਵੇਗਾ। ਉਹ ਵਿਸ਼ਵਾਸ ਕਰੇ ਤੇ ਕੀ ਨਾ ਕਰੇ? ਸਭ ਮਿਲ ਕੇ ਬੋਲ ਦਈਏ, ਕੀ ਨਾ ਕਰੇ? ਸ਼ੱਕ। ਕਹਿੰਦਾ ਸ਼ੱਕ ਨਾ ਕਰੇ, ਭਰਮ ਨਾ ਕਰੇ। ਜਿਹੜਾ ਇਨਸਾਨ ਭਰਮ ਕਰਦਾ, ਬਾਣੀ ਕੀ ਕੁਝ ਕਹਿ ਰਹੀ ਹੈ?
ਪਰ ਨਿਹਚਾ ਨਾਲ ਮੰਗੇ।
ਪਰ ਵਿਸ਼ਵਾਸ ਦੇ ਨਾਲ ਮੰਗੇ।
ਅਤੇ ਕੁਝ ਭਰਮ ਨਾ ਕਰੇ।
ਕੋਈ ਆਪਣੇ ਜੀਵਨ ਦੇ ਵਿੱਚ ਭਰਮ ਸ਼ੱਕ ਨਾ ਕਰੇ।
ਕਿਉਂ ਜੋ ਭਰਮ ਕਰਨ ਵਾਲਾ
ਕਿਉਂ ਜੋ ਸ਼ੱਕ ਕਰਨ ਵਾਲਾ ਸਮੁੰਦਰ ਦੀ ਛਲ ਵਰਗਾ ਹੈ, ਜਿਹੜੀ ਪੌਣ ਹਵਾ ਦੇ ਨਾਲ ਟਕਰਾਈ ਹੈ ਅਤੇ ਉਡਾਈ ਜਾਂਦੀ ਹੈ।
ਸਮੁੰਦਰ ਦੀ ਛੱਲ ਵਰਗਾ ਹੈ, ਜਿਹੜੀ ਪੌਣ ਨਾਲ ਟਕਰਾਈ ਅਤੇ ਉਡਾਈ ਜਾਂਦੀ ਹੈ।
ਬਾਣੀ ਕਹਿ ਰਹੀ ਹੈ, ਸ਼ੱਕ ਕਰਨ ਵਾਲਾ, ਕਹਿੰਦਾ ਜੇ ਕਿਸੇ ਨੂੰ ਬੁੱਧ ਦਾ ਘਾਟਾ ਹੈ, ਉਹ ਕਹਿੰਦਾ ਪਰਮੇਸ਼ਰ ਦੇ ਕੋਲੋਂ ਮੰਗੇ, ਉਹ ਬਿਨਾਂ ਉਲਾਮੇ ਉਸ ਨੂੰ ਬੁੱਧ ਦੇਵੇਗਾ। ਲੇਕਿਨ ਉਹ ਮਨ ਵਿੱਚ ਭਰਮ ਨਾ ਕਰੇ, ਉਹ ਵਿਸ਼ਵਾਸ ਕਰੇ। ਬਾਣੀ ਕਹਿ ਰਹੀ ਆ, ਜਿਹੜਾ ਇਨਸਾਨ ਭਰਮ ਕਰਦਾ ਹੈ, ਸ਼ੱਕ ਕਰਦਾ ਹੈ, ਉਹ ਸਮੁੰਦਰ ਦੀ ਛਲ ਵਰਗਾ ਹੈ। ਸਮੁੰਦਰ ਦੀ ਛਲ ਹਵਾ ਦੇ ਨਾਲ ਟਕਰਾਈ ਤੇ ਕੀ ਹੋ ਗਈ ਆ? ਹਵਾ ਨਹੀਂ, ਕਿਸੇ ਕੰਧ ਨਾਲ ਟਕਰਾਈ ਨਹੀਂ ਆ, ਹਵਾ ਦੇ ਨਾਲ ਉਹ ਛਲ ਟਕਰਾਈ ਤੇ ਖਤਮ ਹੋ ਗਈ ਆ। ਬਾਣੀ ਕਹਿ ਰਹੀ, ਭਰਮ ਨਾ ਕਰ। ਜਿਹੜਾ ਇਨਸਾਨ ਭਰਮ ਕਰਦਾ ਹੈ, ਸ਼ੱਕ ਕਰਦਾ ਹੈ, ਉਹ ਕਦੇ ਵੀ ਕਾਮਯਾਬ ਹੋ ਸਕਦਾ। ਜਿਹੜਾ ਸ਼ੱਕ ਕਰਦਾ ਹੈ, ਆਓ ਪਿਆਰੇ ਬਾਣੀ ਵੱਲ ਅੱਗੇ ਵਧਦੇ ਹਾਂ। ਸ਼ੱਕ ਕਰਨ ਦੇ ਨਾਲ ਕਦੀ ਇਨਸਾਨ ਕਾਮਯਾਬ ਨਹੀਂ ਹੋਇਆ। ਮੱਤੀ ਦੀ ਅੰਜੀਲ, ਉਹਦਾ 14 ਅਧਿਆਏ, ਇਹਦੀ 26 ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਯਿਸੂ ਮਸੀਹ ਨੇ, ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲੇ ਨੂੰ ਕਿਹਾ, ਜਿਹਦਾ ਨਾਮ ਪਤਰਸ ਸੀ। ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲੇ ਨੂੰ ਕਿਹਾ, ਜਿਹਦਾ ਨਾਮ ਪਤਰਸ ਸੀ। ਪਤਰਸ ਕੀ ਗੱਲਾਂ ਕਰਦਾ ਹੈ? ਆਓ ਪਿਆਰੇ ਬਾਣੀ ਵੱਲ ਅੱਗੇ ਵਧਦੇ ਹਾਂ। ਭਰਮ ਨਾ ਕਦੀ ਕਰਿਆ ਕਰੀਏ। ਪ੍ਰਾਰਥਨਾ ਕਰਦੇ ਤਾਂ ਜ਼ਰੂਰ ਆ, ਪ੍ਰਾਰਥਨਾ ਕਰਕੇ ਸ਼ੱਕ ਵੀ ਕਰਦੇ ਆ, ਪਤਾ ਨਹੀਂ ਸਾਡੀ ਸੁਣੀ ਜਾਣੀ ਕਿ ਉਹ ਨਹੀਂ ਸੁਣੀ ਗਈ, ਉਹ ਨਹੀਂ ਸੁਣੀ ਗਈ। ਜਦੋਂ ਮਨ ਵਿੱਚ ਸ਼ੱਕ ਆ ਗਿਆ, ਭਰਮ ਆ ਗਿਆ, ਬਾਣੀ ਕਹਿ ਰਹੀ ਆ, ਵਿਸ਼ਵਾਸ ਕਰਨ ਵਾਲਿਆਂ ਵਾਸਤੇ ਸਭ ਕੁਝ। ਜਿਹੜਾ ਵਿਸ਼ਵਾਸ ਕਰਦਾ, ਭਰਮ ਨਹੀਂ ਕਰਦਾ। ਬਾਣੀ ਕੀ ਕੁਝ ਕਹਿ ਰਹੀ ਆ? ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ, ਪ੍ਰਭੂ ਯਿਸੂ ਮਸੀਹ ਇੱਕ ਨਦੀ ਦੇ ਕਿਨਾਰੇ ਹਨ, ਉਹ ਪ੍ਰਚਾਰ ਕਰ ਰਹੇ ਆ। ਉਹਨੇ ਆਪਣੇ ਚੇਲਿਆਂ ਨੂੰ ਕਹਿ ਦਿੱਤਾ, ਤੁਸੀਂ ਭਈ ਬੇੜੀ ਤੇ ਚੜ੍ਹ ਕੇ ਤੇ ਰਵਾਨਾ ਹੋ ਜਾਓ, ਮੈਂ ਤੁਹਾਡੇ ਮਗਰੇ ਆਉਣਾ ਆ, ਤੁਸੀਂ ਚਲੇ ਜਾਓ, ਮੈਂ ਆਉਣਾ ਆ। ਪਰ ਜਦੋਂ ਉਹ ਬੇੜੀ ਦੇ ਵਿੱਚ ਚੇਲੇ ਬਹਿ ਗਏ ਆ, ਉਹਨਾਂ ਦੇ ਨਾਲ ਕੀ ਕੁਝ ਵਾਪਰਦਾ ਹੈ? ਗੱਲ ਚੱਲ ਰਹੀ ਆ ਭਰਮ ਦੀ। ਆਪਣੇ ਜੀਵਨ ਦੇ ਵਿੱਚ ਭਰਮ ਨਾ ਕਰੀਏ। ਜਦੋਂ ਇਹ ਚੇਲੇ ਰਵਾਨਾ ਹੋਏ ਆ, ਬਾਣੀ ਕੀ ਕੁਝ ਫਰਮਾ ਰਹੀ ਹੈ, ਬੜੇ ਗੌਰ ਦੇ ਕੇ ਸੁਣਦੇ ਆ। 26 ਤੋਂ ਲੈ ਕੇ 33 ਤੱਕ ਬਾਣੀ ਨੂੰ ਪੜ੍ਹ ਕੇ ਵੇਖਦੇ ਆ।
ਅਤੇ ਜਾਂ ਚੇਲਿਆਂ ਨੇ ਉਹਨੂੰ ਝੀਲ ਤੇ ਤੁਰਦਿਆਂ ਵੇਖਿਆ।
ਪ੍ਰਭੂ ਯਿਸੂ ਮਸੀਹ ਨੂੰ ਚੇਲਿਆਂ ਨੇ ਪਾਣੀ ਤੇ ਚੱਲਦਿਆਂ ਵੇਖਿਆ। ਅੱਜ ਇਨਸਾਨ ਧਰਤੀ ਤੇ ਤੇ ਚੱਲ ਰਿਹਾ ਹੈ, ਸੌਖਾ ਚੱਲ ਰਿਹਾ ਹੈ। ਚੇਲਿਆਂ ਨੇ ਵੇਖਿਆ ਵੀ ਯਿਸੂ ਮਸੀਹ ਪਾਣੀ ਤੇ ਚੱਲਦਾ ਆ ਰਿਹਾ ਹੈ। ਇਹ ਤੇ ਕੰਮ ਅਨੋਖਾ ਜਿਹਾ ਹੈ। ਪਾਣੀ ਤੇ ਵੀ ਕਦੀ ਕਿਸੇ ਤੁਰ ਕੇ ਵਿਖਾਇਆ? ਚਮਤਕਾਰ ਉਹਨਾਂ ਆਪਣੇ ਜੀਵਨ ਦੇ ਵਿੱਚ ਵੇਖਿਆ। ਉਹਨਾਂ ਕਿਹਾ, ਇਹ ਕੈਸੀ ਕਰਨੀ ਵਾਲਾ ਹੈ? ਅਸੀਂ ਅੱਜ ਤੱਕ ਵੇਖਿਆ ਨਹੀਂ ਹੈ, ਨਾ ਕਦੇ ਸੁਣਿਆ ਹੈ। ਇਹ ਕੌਣ ਹੈ? ਉਹਨਾਂ ਮਨ ਵਿੱਚ ਕਿਹੋ ਜਿਹਾ ਭਰਮ ਕੀਤਾ? ਆਓ ਬੜੇ ਗੌਰ ਦੇ ਕੇ ਸੁਣਦੇ ਆ, ਬਾਣੀ ਕੀ ਕਹਿ ਰਹੀ ਆ, ਪੜ੍ਹਦੇ ਨੇ, ਦੁਬਾਰਾ ਰਿਪੀਟ ਕਰਦੇ ਆ।
ਅਤੇ ਜਾਂ ਚੇਲਿਆਂ ਨੇ ਉਹਨੂੰ ਝੀਲ ਤੇ ਤੁਰਦਿਆਂ ਵੇਖਿਆ,
ਜਦ ਚੇਲਿਆਂ ਨੇ ਉਸ ਨੂੰ ਪਾਣੀ ਉੱਤੇ ਚੱਲਦੇ ਵੇਖਿਆ, ਤਾਂ ਡੱਬਰ ਗਏ, ਘਬਰਾ ਗਏ, ਡੱਬਰ ਗਏ, ਘਬਰਾ ਗਏ ਤੇ ਕੀ ਕਹਿਣ ਲੱਗੇ ਹਨ?
ਤਾਂ ਡੈਂਬਰ ਗਏ। ਅਤੇ ਆਖਣ ਲੱਗੇ,
ਅਤੇ ਆਪਸ ਵਿੱਚ ਸੋਚ ਵਿਚਾਰ ਕਰਕੇ ਆਖਣ ਲੱਗੇ, ਇਹ ਕੀ ਆ?
ਇਹ ਭੂਤਨਾ ਹੈ।
ਇਹ ਭੂਤ ਹੀ ਕਿਤੇ ਪਾਣੀ ਉੱਤੇ ਚੱਲ ਸਕਦਾ ਜਾਪਦਾ। ਪਰ ਪ੍ਰਭੂ ਯਿਸੂ ਮਸੀਹ ਉਹ ਮਹਾਨ ਪਰਮੇਸ਼ਰ ਹੈ ਜਿਹੜਾ ਪਾਣੀ ਤੇ ਚੱਲ ਕੇ ਆ ਰਿਹਾ ਹੈ। ਪਰ ਉਹਨਾਂ ਦੇ ਮਨ ਵਿੱਚ ਇੱਕ ਸ਼ੱਕ ਪੈਦਾ ਹੋ ਗਿਆ। ਉਹ ਡੱਬਰ ਘਬਰਾ ਗਿਆ। ਘਬਰਾ ਕੇ ਕੀ ਗੱਲਾਂ ਕਰਨ ਲੱਗੇ ਆ? ਬੜੇ ਗੌਰ ਦੇ ਕੇ ਸੁਣਦੇ ਆ ਜੀ, ਪੜ੍ਹਦੇ ਨੇ ਆ।
ਤਾਂ ਡੈਂਬਰ ਕੇ ਆਖਣ ਲੱਗੇ,
ਅਤੇ ਘਬਰਾ ਕੇ ਆਪਸ ਵਿੱਚ ਕੀ ਆਖਣ ਲੱਗੇ ਹਨ?
ਇਹ ਭੂਤਨਾ ਹੈ।
ਇਹਦੇ ਵਿੱਚ ਕੋਈ ਭੂਤ ਹੈ, ਕੋਈ ਭੂਤਨਾ ਹੈ।
ਅਤੇ ਡਰ ਕੇ ਡੰਡਿਆ ਉੱਠੇ।
ਅਤੇ ਡਰ ਕੇ ਡੰਡਿਆ, ਘਬਰਾ ਗਿਆ, ਡੰਡਿਆ ਘਬਰਾ ਗਏ ਹਨ।
ਪਰ ਯਿਸੂ ਨੇ ਝੱਟ ਉਹਨਾਂ ਨੂੰ ਆਖਿਆ,
ਪ੍ਰਭੂ ਯਿਸੂ ਮਸੀਹ ਨੇ ਆਵਾਜ਼ ਮਾਰ ਕੇ ਉਹਨਾਂ ਨੂੰ ਇਹ ਗੱਲ ਆਖੀ ਹੈ, ਹੁਣ ਕੀ ਰੱਖੋ?
ਹੌਸਲਾ ਰੱਖੋ।
ਹੌਸਲਾ ਰੱਖੋ। ਹਾਂਜੀ, ਪੜ੍ਹ ਦਿੰਦੇ ਆ।
ਮੈਂ ਹਾਂ, ਨਾ ਡਰੋ।
ਯਿਸੂ ਮਸੀਹ ਨੇ ਕਿਹਾ, ਮੈਂ ਹਾਂ। ਪ੍ਰਭੂ ਯਿਸੂ ਮਸੀਹ ਨੇ ਕਈ ਪਵਿੱਤਰ ਬਾਣੀ ਦੇ ਵਿੱਚ ਸ਼ਬਦ ਵਰਤੇ ਆ, ਕਈਆਂ ਥਾਵਾਂ ਤੇ ਕਿਹਾ ਮੈਂ ਹਾਂ। ਇੱਥੇ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਨੂੰ ਕਹਿ ਰਿਹਾ, ਘਬਰਾਓ ਨਾ, ਡਰੋ ਨਾ, ਭੂਤ ਨਹੀਂ ਆ, ਇਹ ਮੈਂ ਹਾਂ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਹਾਂ। ਯਿਸੂ ਮਸੀਹ ਨੇ ਯੂਹੰਨਾ ਦੀ ਅੰਜੀਲ 10 ਅਧਿਆਇ ਵਿੱਚ, 8 ਅਧਿਆਇ ਵਿੱਚ, ਯੂਹੰਨਾ ਦੀ ਅੰਜੀਲ 6 ਅਧਿਆਇ ਵਿੱਚ ਉਹਨੇ ਆਪਣੇ ਆਪ ਨੂੰ ਕਿਹਾ, ਮੈਂ ਹਾਂ ਜੀਵਨ ਦੀ ਰੋਟੀ, ਮੈਂ ਹਾਂ ਸੱਚਾ ਅਯਾਲੀ, ਮੈਂ ਹਾਂ ਸਵਰਗ ਨੂੰ ਜਾਣ ਵਾਲਾ ਦਰਵਾਜ਼ਾ, ਮੈਂ ਹਾਂ ਰਾਹ, ਸਚਾਈ ਤੇ ਜੀਵਨ ਮੈਂ ਹਾਂ। ਇੱਥੇ ਵੀ ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਘਬਰਾਓ ਨਾ, ਮੈਂ ਹਾਂ। ਅੱਗੋਂ ਕੀ ਕੁਝ ਕਹਿਣ ਲੱਗੇ ਚੇਲੇ?
ਪਰ ਯਿਸੂ ਨੇ ਝੱਟ ਉਹਨਾਂ ਨੂੰ ਆਖਿਆ,
ਪ੍ਰਭੂ ਯਿਸੂ ਮਸੀਹ ਨੇ ਝੱਟ ਉਹਨਾਂ ਨੂੰ ਇਹ ਗੱਲ ਆਖੀ ਹੈ, ਹੌਸਲਾ ਰੱਖੋ, ਮੈਂ ਹਾਂ, ਨਾ ਘਬਰਾਓ।
ਹੌਸਲਾ ਰੱਖੋ, ਮੈਂ ਹਾਂ, ਨਾ ਡਰੋ। ਤਦ ਪਤਰਸ ਨੇ ਉਹਨੂੰ ਉੱਤਰ ਦਿੱਤਾ,
ਤਦ ਪਤਰਸ ਨੇ ਉਹਨੂੰ ਇਹ ਗੱਲ ਕਹਿ ਕੇ ਉੱਤਰ ਦਿੱਤਾ, ਪ੍ਰਭੂ ਜੀ, ਜੇਕਰ ਤੂੰ ਹੈ, ਪ੍ਰਭੂ ਯਿਸੂ ਮਸੀਹ, ਜੇਕਰ ਤੂੰ ਹੈ,
ਪ੍ਰਭੂ ਜੀ, ਜੇ ਤੂੰ ਹੈ, ਤਾਂ ਪਾਣੀ ਦੇ ਉੱਤੋਂ ਦੀ ਆਪਣੇ ਕੋਲ ਆਉਣ ਦੀ ਮੈਨੂੰ ਆਗਿਆ ਦੇ।
ਵੇਖੋ, ਪ੍ਰਭੂ ਯਿਸੂ ਮਸੀਹ ਦਾ ਚੇਲਾ ਪਤਰਸ ਜਦੋਂ ਪ੍ਰਭੂ ਯਿਸੂ ਮਸੀਹ ਪਾਣੀ ਦੇ ਉੱਤੇ ਚੱਲ ਕੇ ਆ ਰਿਹਾ, ਉਹ ਘਬਰਾ ਗਿਆ, ਉਹ ਡਰ ਗਿਆ, ਉਹ ਕਹਿਣ ਲੱਗੇ, ਭੂਤ ਆ ਕੋਈ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਘਬਰਾਓ ਨਹੀਂ, ਇਹ ਮੈਂ ਹਾਂ। ਅੱਗੋਂ ਪਤਰਸ ਕਹਿਣ ਲੱਗਾ, ਜੇਕਰ ਤੂੰ ਹੈ ਤੇ ਹੁਣ ਮੈਨੂੰ ਕੀ ਆਗਿਆ ਦੇ। ਪੜ੍ਹ ਕੇ ਵੇਖਦੇ ਆ।
ਤਦ ਪਤਰਸ ਨੇ ਉਹਨੂੰ ਉੱਤਰ ਦਿੱਤਾ,
ਤਦ ਪਤਰਸ ਨੇ ਪ੍ਰਭੂ ਯਿਸੂ ਮਸੀਹ ਨੂੰ ਉੱਤਰ ਦਿੱਤਾ, ਪ੍ਰਭੂ ਜੀ, ਜੇਕਰ ਤੂੰ ਹੈ, ਤਾਂ ਮੈਨੂੰ ਤਾਂ ਮੈਨੂੰ ਵੀ ਆਗਿਆ ਦੇ ਪਾਣੀ ਦੇ ਉੱਤੋਂ ਦੀ
ਪ੍ਰਭੂ ਜੀ, ਜੇ ਤੂੰ ਹੈ, ਤਾਂ ਮੈਨੂੰ ਪਾਣੀ ਦੇ ਉੱਤੋਂ ਦੀ ਆਪਣੇ ਕੋਲ ਆਉਣ ਦੀ ਆਗਿਆ ਦੇ।
ਆਪਣੇ ਕੋਲ ਆਉਣ ਦੀ ਆਗਿਆ ਦੇ। ਕਹਿੰਦਾ, ਮੈਨੂੰ ਵੀ ਇਹ ਗੱਲ ਕਹਿ ਵੀ ਤੂੰ ਵੀ ਪਾਣੀ ਤੇ ਚੱਲ ਕੇ। ਕਹਿੰਦਾ, ਮੈਨੂੰ ਵੀ ਆਗਿਆ ਦੇ, ਮੈਂ ਵੀ ਤੇਰੇ ਕੋਲ ਪਾਣੀ ਤੇ ਚੱਲ ਕੇ ਆਵਾਂ।
ਉਹਨੇ ਆਖਿਆ,
ਪ੍ਰਭੂ ਯਿਸੂ ਮਸੀਹ ਨੇ ਆਖਿਆ, ਆ ਜਾ।
ਆ। ਅਤੇ ਪਤਰਸ ਬੇੜੀਓਂ ਉਤਰ ਕੇ
ਤਦ ਪਤਰਸ ਬੇੜੀ ਦੇ ਵਿੱਚੋਂ ਉਤਰ ਕੇ
ਯਿਸੂ ਦੇ ਕੋਲ ਜਾਣ ਨੂੰ
ਜਦੋਂ ਯਿਸੂ ਮਸੀਹ ਦੇ ਕੋਲ ਜਾਣ ਨੂੰ ਪਾਣੀ ਉੱਤੇ ਪਹਿਲਾਂ ਤੁਰਨ ਲੱਗਾ।
ਪਾਣੀ ਉੱਤੇ ਤੁਰਨ ਲੱਗਾ।
ਯਿਸੂ ਮਸੀਹ ਨੇ ਕਿਹਾ, ਆ ਜਾ। ਪਤਰਸ ਪਾਣੀ ਦੇ ਉੱਤੇ ਤੁਰਨ ਲੱਗਾ।
ਪਰ ਪੌਣ ਵੇਖ ਕੇ ਡਰਿਆ।
ਤਦ ਪੌਣ ਵੇਖ ਕੇ ਤੇ ਮਨ ਵਿੱਚ ਕੀ ਹੋ ਗਿਆ? ਹਾਂਜੀ, ਡਰ ਗਿਆ, ਵਹਿਮ ਤੇ ਭਰਮ ਬਣ ਗਿਆ। ਬਾਣੀ ਕੀ ਕੁਝ ਕਹਿ ਰਹੀ ਆ?
ਪਰ ਪੌਣ ਵੇਖ ਕੇ ਡਰਿਆ।
ਪੌਣ ਵੇਖ ਕੇ ਪਤਰਸ ਡਰ ਗਿਆ।
ਔਰ ਜਾ ਡੁੱਬਣ ਲੱਗਾ।
ਜਾਂ ਡੁੱਬਣ ਲੱਗਾ।
ਤਾਂ ਚੀਕ ਮਾਰ ਕੇ ਬੋਲਿਆ,
ਤਾਂ ਉੱਚੀ ਆਵਾਜ਼ ਨਾਲ ਹਾਕ ਮਾਰ ਕੇ, ਚੀਕ ਮਾਰ ਕੇ ਬੋਲਣ ਲੱਗਾ, ਪ੍ਰਭੂ ਜੀ, ਮੈਨੂੰ ਹੁਣ ਕੀ ਕਰ ਲਾ।
ਪ੍ਰਭੂ ਜੀ, ਮੈਨੂੰ ਬਚਾ ਲੈ।
ਪਹਿਲੋਂ ਕੀ ਕਰਨ ਲੱਗਾ ਸੀ ਪਾਣੀ ਤੇ? ਪਹਿਲੋਂ ਪਾਣੀ ਤੇ ਚੱਲਣ ਡਿਆ ਭਰਮ ਆ ਗਿਆ, ਮਨ ਵਿੱਚ ਸ਼ੱਕ ਆ ਗਿਆ, ਖਰੇ ਮੈਂ ਕਿਤੇ ਡੁੱਬ ਹੀ ਨਾ ਜਾਵਾਂ। ਜਦੋਂ ਮਨ ਵਿੱਚ ਵਹਿਮ ਤੇ ਭਰਮ ਆ ਗਿਆ, ਉਸੇ ਵਕਤ ਡੁੱਬਣਾ ਕੀ ਹੋ ਗਿਆ? ਉਸੇ ਵਕਤ ਜਦੋਂ ਬੰਦੇ ਦੇ ਮਨ ਵਿੱਚ ਸ਼ੱਕ ਆਉਂਦਾ ਆ, ਭਰਮ ਆਉਂਦਾ ਆ, ਬਾਣੀ ਬਿਆਨ ਕਰਦੀ ਉਹ ਡੁੱਬਣਾ ਕੀ ਹੋ ਜਾਂਦਾ ਆ? ਉਹ ਡੁੱਬਣਾ ਸ਼ੁਰੂ ਹੋ ਜਾਂਦਾ ਆ। ਪਹਿਲਾਂ ਪਾਣੀ ਤੇ ਚੱਲਦਾ ਹੈ, ਪਹਿਲਾਂ ਚੱਲਦਾ ਬਹੁਤ ਵਧੀਆ ਹੈ, ਪਰ ਜਦੋਂ ਮਨ ਵਿੱਚ ਵਹਿਮ ਭਰਮ ਆ ਜਾਂਦਾ ਤੇ ਡੁੱਬਣਾ ਕੀ ਹੋ ਜਾਂਦਾ ਜੀ? ਕਹਿੰਦਾ ਭਰਮ ਕਰਨ ਵਾਲਾ ਇਨਸਾਨ ਸਮੁੰਦਰ ਦੀ ਛਲ ਵਰਗਾ। ਸਮੁੰਦਰ ਦੀ ਛਲ ਹਵਾ ਨਾਲ ਟਕਰਾਈ ਤੇ ਕੀ ਹੋ ਗਈ ਆ? ਇਹ ਪਤਰਸ ਪਹਿਲਾਂ ਪਾਣੀ ਤੇ ਚੱਲਣ ਲੱਗਾ, ਜਦੋਂ ਪਾਣੀ ਤੇ ਚੱਲਣ ਲੱਗਾ ਮਨ ਵਿੱਚ ਵਹਿਮ ਪੈ ਗਿਆ, ਡਰ ਗਿਆ ਤੇ ਉਸੇ ਵਕਤ ਡੁੱਬਣਾ ਕੀ ਹੋ ਗਿਆ? ਹਾਂਜੀ, ਬੰਦਾ ਉਦੋਂ ਹੀ ਡੁੱਬਦਾ ਜਦੋਂ ਕੀ ਕਰਦਾ ਹੈ ਜੀ? ਹਾਂਜੀ, ਸਭ ਮਿਲ ਕੇ ਬੋਲਦੀ, ਕੀ ਕਰਦਾ ਹੈ? ਹਾਂਜੀ, ਡਰ ਜਾਂਦਾ, ਘਬਰਾ ਜਾਂਦਾ, ਸ਼ੱਕ ਕਰਦਾ। ਬਾਣੀ ਕੀ ਕੁਝ ਕਹਿ ਰਹੀ ਆ ਭਰਮ ਦੇ ਬਾਰੇ? ਹਾਂਜੀ, ਪੜ੍ਹ ਲੈਂਦੇ ਆ।
ਪਰ ਪੌਣ ਵੇਖ ਕੇ ਡਰਿਆ।
ਪੌਣ ਵੇਖ ਕੇ ਡਰ ਗਿਆ।
ਪਰ ਅਰ ਜਾ ਡੁੱਬਣ ਲੱਗਾ,
ਜਦੋਂ ਪਤਰਸ ਡੁੱਬਣ ਲੱਗਾ, ਅਤੇ ਚੀਕ ਮਾਰ ਕੇ ਹਾਹਾਕਾਰ ਕਰਕੇ ਬੋਲਣ ਲੱਗਾ, ਪ੍ਰਭੂ ਜੀ, ਮੈਨੂੰ ਬਚਾ ਲੈ।
ਤਾਂ ਚੀਕ ਮਾਰ ਕੇ ਬੋਲਿਆ, ਪ੍ਰਭੂ ਜੀ, ਮੈਨੂੰ ਬਚਾ ਲੈ, ਮੈਨੂੰ ਬਚਾ ਲੈ। ਅਤੇ ਝੱਟ ਯਿਸੂ ਨੇ ਹੱਥ ਲੰਮਾ
ਤਦ ਝੱਟ ਪ੍ਰਭੂ ਯਿਸੂ ਮਸੀਹ ਨੇ ਹੱਥ ਫੜ ਕੇ ਉਹਨੂੰ ਫੜ ਲਿਆ।
ਉਹਨੂੰ ਫੜ ਲਿਆ। ਅਤੇ ਉਹਨੂੰ ਆਖਿਆ,
ਅਤੇ ਉਹਨੂੰ ਇਹ ਗੱਲ ਆਖੀ ਹੈ, ਹੇ ਥੋੜੀ ਪ੍ਰਤੀਤ ਵਾਲਿਆ, ਕਿਉਂ ਤੂੰ ਸ਼ੱਕ ਕੀਤਾ?
ਹੇ ਥੋੜੀ ਪਰਤੀਤ ਵਾਲਿਆ, ਤੈਂ ਕਿਉਂ ਭਰਮ ਕੀਤਾ?
ਹੇ ਥੋੜੀ ਪ੍ਰਤੀਤ ਵਾਲਿਆ, ਕਿਉਂ ਤੂੰ ਸ਼ੱਕ ਕੀਤਾ?
ਅਰ ਜਾਂ ਉਹ ਬੇੜੀ ਉੱਤੇ ਚੜ੍ਹ ਗਏ,
ਜਦੋਂ ਇਹ ਬੇੜੀ ਉੱਤੇ ਚੜ੍ਹ ਗਏ, ਤਾਂ ਉਸੇ ਵੇਲੇ ਹਵਾ ਵੀ ਥੰਮ ਗਈ।
ਤਾਂ ਪੌਣ ਥੰਮ ਗਈ। ਫੇਰ ਜਿਹੜੇ ਲੋਕ ਬੇੜੀ ਉੱਤੇ ਸਨ, ਉਹਨਾਂ ਨੇ ਉਸ ਦੇ ਅੱਗੇ ਇਹ ਆਖ ਕੇ ਮੱਥਾ ਟੇਕਿਆ,
ਫੇਰ ਜਿਹੜੇ ਲੋਕ ਬੇੜੀ ਉੱਤੇ ਸਨ, ਉਹਨਾਂ ਨੇ ਉਹਦੇ ਅੱਗੇ ਆ ਕੇ ਇਹ ਮੱਥਾ ਟੇਕਿਆ, ਕੀ ਤੂੰ ਸੱਚਮੁੱਚ
ਕਿ ਤੂੰ ਸੱਚਮੁੱਚ ਪਰਮੇਸ਼ਰ ਦਾ ਪੁੱਤਰ ਹੈ।
ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਉਹਨਾਂ ਫੇਰ ਮਨ ਵਿੱਚ ਵਿਸ਼ਵਾਸ ਕੀਤਾ, ਤੂੰ ਸੱਚਮੁੱਚ ਪਰਮੇਸ਼ਰ ਦਾ ਕੀ ਆ? ਪੁੱਤਰ ਹੈ। ਨੰਬਰ 1, ਤੂੰ ਪਾਣੀ ਤੇ ਚੱਲ ਕੇ ਆਇਆ। ਨੰਬਰ 2, ਡੁੱਬਦੇ ਨੂੰ ਤੂੰ ਕੱਢ ਲਿਆ। ਨੰਬਰ 3, ਤੂੰ ਕਿਹਾ ਹਵਾ ਵੀ ਕੀ ਹੋ ਗਈ ਆ? ਤੇ ਉਹਨਾਂ ਇਹ ਚਿੰਨ੍ਹ ਚਮਤਕਾਰ ਵੇਖ ਕੇ ਉਹਦੇ ਚਰਨਾਂ 'ਚ ਕੀ ਟੇਕਿਆ? ਕਹਿੰਦਾ ਅਸੀਂ ਵਿਸ਼ਵਾਸ ਕਰਦੇ ਆ, ਪਹਿਲਾਂ ਭਰਮ ਕੀਤਾ। ਤੇ ਯਿਸੂ ਮਸੀਹ ਨੇ ਕਿਹਾ, ਹੇ ਥੋੜੀ ਪ੍ਰਤੀਤ ਵਾਲਿਆ, ਭਰਮ ਕਰਨ ਵਾਲਿਆ। ਵਿਸ਼ਵਾਸ ਬਹੁਤ ਸਾਰਿਆਂ ਦਾ ਡਾਵਾਂ ਡੋਲ ਜਿਹਾ ਹੁੰਦਾ ਹੈ। ਵਿਸ਼ਵਾਸ ਕਰਦੇ ਵੀ ਜ਼ਰੂਰ ਆ, ਪਰ ਡਾਵਾਂ ਡੋਲ ਜੇ। ਤੇ ਜਦੋਂ ਡਾਵਾਂ ਡੋਲ ਜਿਹਾ ਵਿਸ਼ਵਾਸ ਹੁੰਦਾ ਹੈ ਤੇ ਪਤਰਸ ਦੀ ਤਰ੍ਹਾਂ ਡੁੱਬਣਾ ਕੀ ਹੋ ਜਾਂਦਾ ਹੈ? ਹਾਂਜੀ, ਡੁੱਬਣਾ ਕੀ ਹੋ ਜਾਂਦਾ? ਮਿਲ ਕੇ ਬੋਲ ਦਈਏ, ਡੁੱਬਣਾ। ਜਦੋਂ ਡਾਵਾਂ ਡੋਲ ਜਿਹਾ ਕੰਮ ਚੱਲਦਾ ਆ, ਬੇਪਰਤੀਤਾ ਜਿਹਾ, ਬੇਵਿਸ਼ਵਾਸਾ ਜਿਹਾ ਕੰਮ ਹੋ ਜਾਂਦਾ, ਉਦੋਂ ਡੁੱਬਣਾ ਕੀ ਹੋ ਜਾਂਦਾ ਆ? ਫਿਰ ਜਦੋਂ ਯਿਸੂ ਬਾਂਹ ਫੜ ਲੈਂਦਾ, ਫਿਰ ਡੁੱਬਣ ਨਹੀਂ ਦਿੰਦਾ। ਸਭ ਬੋਲਾਂਗੇ ਹਾਲੇਲੂਇਆ। ਪਰ ਡੁੱਬਣ ਉਹਨਾਂ ਨੂੰ ਨਹੀਂ ਦਿੰਦਾ ਜਿਹੜੇ ਲੋਕ ਆ ਵਿਸ਼ਵਾਸ ਕਰਦੇ ਆ, ਭਰਮ ਨਹੀਂ ਕਰਦੇ। ਮਰਕਸ ਦੀ ਅੰਜੀਲ ਉਹਦਾ 11 ਅਧਿਆਏ, ਉਹਦੀ 24 ਆਇਤ ਵਿੱਚੋਂ ਜਦ ਪੜ੍ਹ ਕੇ ਵੇਖਦੇ ਆ, ਬਾਣੀ ਪ੍ਰਾਰਥਨਾ ਦੇ ਬਾਰੇ ਕਹਿ ਰਹੀ ਆ, ਜੋ ਤੁਸੀਂ ਪ੍ਰਾਰਥਨਾ ਦੇ ਵਿੱਚ ਵਿਸ਼ਵਾਸ ਕਰਕੇ ਮੰਗ ਲਿਆ ਹੈ, ਉਹ ਪ੍ਰਤੀਤ ਕਰੋ, ਉਹ ਹੀ ਤੁਹਾਡੇ ਲਈ ਕੀ ਹੋ ਗਿਆ? ਉਹੀ ਤੁਹਾਡੇ ਲਈ ਹੋ ਗਿਆ ਹੈ। ਪਰ ਅੱਜ ਇਨਸਾਨ ਨੂੰ ਦੂਸਰਾ ਇਨਸਾਨ ਵਿਸ਼ਵਾਸ ਦਵਾ ਰਿਹਾ। ਬਾਣੀ ਤੇ ਕੋਈ ਭਰੋਸਾ ਹੈਗਾ? ਬਾਣੀ ਤੇ ਭਰੋਸਾ ਨਹੀਂ ਆ। ਆਪਣੇ ਜੀਵਨ ਦੇ ਵਿੱਚੋਂ ਭਰਮ ਨੂੰ ਦੂਰ ਕਰੀਏ। ਭਜਨ ਨੂੰ ਤੁਸੀਂ ਸੁਣਿਆ ਸੀ ਪਹਿਲਾਂ ਵੀ, ਭੈਣ ਨੇ ਇੱਕ ਭਜਨ ਬੋਲਿਆ, ਯਹੋਸ਼ੂਆ ਦੇ ਨਾਲ ਵੀ ਉਹੀ ਖੁਦਾ ਆ, ਮੂਸਾ ਦੇ ਨਾਲ ਵੀ ਉਹੀ ਖੁਦਾ ਆ, ਤੇ ਜਿਹੜਾ ਹੁਣ ਤੇਰੇ ਨਾਲ ਵੀ ਆ। ਉਹਦੇ ਨਾਲ ਵੀ ਉਹੀ ਸੀ, ਅੱਜ ਤੇਰੇ ਨਾਲ ਵੀ ਉਹੀ ਆ। ਪਰ ਮਨ ਵਿੱਚ ਕੀ ਹੈ? ਨਹੀਂ, ਇਹ ਮੂਸਾ ਨਾਲ ਹੀ ਸੀ, ਇਹ ਯਹੋਸ਼ੂਆ ਨਾਲ ਹੀ ਸੀ, ਇਹ ਦਾਨੀਏਲ ਨਾਲ ਸੀ, ਇਹ ਸਦਰਕ ਮੇਸ਼ਕ ਅਬਦਨਗੋ ਦੇ ਨਾਲ ਸੀ, ਇਹ ਯਸ਼ਾਯਾਹ ਨਾਲ ਸੀ, ਇਹ ਯਿਰਮੀਯਾਹ ਨਾਲ ਸੀ, ਇਹ ਹਬਕੂਕ ਨਾਲ ਸੀ, ਇਹ ਯੂਹੰਨਾ ਨਾਲ ਸੀ। ਅਸੀਂ ਕਹਿੰਦੇ ਉਹਨਾਂ ਨਾਲ ਸੀ, ਸਾਡੇ ਨਾਲ ਹੈਗਾ? ਉਹਨੇ ਕਿਹਾ, ਮੈਂ ਅੱਜ ਕੱਲ੍ਹ ਜੁਗੋ ਜੁਗ, ਅੱਜ ਕੱਲ੍ਹ ਜੁਗੋ ਜੁਗ ਇੱਕੋ ਜਿਹਾ। ਉਹ ਕਹਿੰਦਾ, ਤੂੰ ਨਾ ਡਰ, ਨਾ ਘਬਰ, ਮੈਂ ਤੇਰੇ ਕੀ ਆ? ਮੈਂ ਤੇਰੇ ਕੀ ਆ? ਪਰ ਸਾਡੇ ਅੰਦਰ ਕੀ ਆ? ਸਮੁੰਦਰ ਦੀ ਛੱਲ ਵਰਗੇ ਆ। ਸਮੁੰਦਰ ਦੀ ਛੱਲ ਆਈ ਆ, ਉਹਨੇ ਬੜਾ ਜ਼ੋਰ ਮਾਰਿਆ, ਬੜਾ ਜ਼ੋਰ ਮਾਰਿਆ ਤੇ ਸਮੁੰਦਰ ਦੀ ਛੱਲ ਨੇ ਹਵਾ ਨਾਲ ਟਕਰਾਈ ਆ ਤੇ ਉੱਥੇ ਹੀ ਭਸਮ ਹੋ। ਸਮੁੰਦਰ ਦੀ ਛੱਲ ਵਰਗੇ ਆ। ਅੱਜ ਵੇਖੀਏ, ਪਤਰਸ ਘਬਰਾ ਗਿਆ, ਪਰ ਜਦੋਂ ਉਹਨੇ ਆਪਣੇ ਜੀਵਨ ਦੇ ਵਿੱਚ ਚਿੰਨ੍ਹ ਚਮਤਕਾਰ ਵੇਖੇ ਆ, ਮੱਤੀ ਦੀ ਅੰਜੀਲ ਉਹਦਾ 16 ਅਧਿਆਇ ਤੇ 18 ਤੋਂ ਪੜ੍ਹ ਕੇ ਵੇਖੀਏ। ਪਿਆਰਿਓ, ਅੱਜ ਆਪਣੇ ਜੀਵਨ ਦੇ ਵਿੱਚ ਜਦੋਂ ਵੇਖਿਆ ਜੇ, ਅੱਜ ਵਿਸ਼ਵਾਸ ਵਿੱਚ ਮਜ਼ਬੂਤ ਬਣ ਜਾਈਏ। ਇਹ ਪਤਰਸ ਜਿਹੜਾ ਡੁੱਬਣ ਲੱਗਾ ਸੀ, ਜਦੋਂ ਪ੍ਰਭੂ ਯਿਸੂ ਮਸੀਹ ਨੇ ਹੱਥ ਵਧਾ ਕੇ ਉਹਨੂੰ ਫੜ ਲਿਆ। ਇਹਦਾ ਵਿਸ਼ਵਾਸ ਇੰਨਾ ਮਜ਼ਬੂਤ ਹੋ ਗਿਆ, ਇਹ ਪੱਕਾ ਹੋ ਗਿਆ, ਇਹ ਪਰਮੇਸ਼ਰ ਵਿੱਚ ਵਧਣਾ ਸ਼ੁਰੂ ਹੋ ਗਿਆ। ਜਦੋਂ ਪਰਮੇਸ਼ਰ ਵਿੱਚ ਵਧਣਾ ਸ਼ੁਰੂ ਹੋ ਗਿਆ, ਬਾਣੀ ਕੀ ਸਮਝਾਉਣਾ ਚਾਹਦੀ ਹੈ ਇਹਨੂੰ ਕੀ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਕਹਿੰਦਾ ਹੈ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹ ਕੇ ਸਮਾਪਤੀ ਕਰ ਦੇਵਾਂਗੇ।
ਅਤੇ ਮੈਂ ਵੀ ਤੈਨੂੰ ਆਖਦਾ ਹਾਂ,
ਪ੍ਰਭੂ ਯਿਸੂ ਮਸੀਹ ਕਹਿੰਦਾ, ਮੈਂ ਤੈਨੂੰ ਇਹ ਗੱਲ ਆਖਦਾ ਹਾਂ, ਜੋ ਤੂੰ ਪਤਰਸ ਹੈ,
ਜੋ ਤੂੰ ਪਤਰਸ ਹੈ, ਅਤੇ ਮੈਂ ਇਸ ਪੱਥਰ ਉੱਤੇ,
ਮੈਂ ਇਸ ਪੱਥਰ ਉੱਤੇ,
ਆਪਣੀ ਕਲੀਸਿਆ ਬਣਾਵਾਂਗਾ,
ਕਹਿੰਦਾ ਤੇਰੇ ਤੇ ਇੱਕ ਕਲੀਸਿਆ, ਪੱਥਰ ਉੱਤੇ ਇੱਕ ਕਲੀਸਿਆ ਬਣਾਵਾਂਗਾ,
ਅਤੇ ਪਤਾਲ ਦੇ ਫਾਟਕਾਂ ਦਾ,
ਅਤੇ ਪਤਾਲ ਦੇ ਫਾਟਕਾਂ ਦਾ, ਉਹਦੇ ਉੱਤੇ ਕੋਈ ਵਸ ਨਾ ਚੱਲੇਗਾ।
ਉਹਦੇ ਉੱਤੇ, ਕੁਝ ਵਸ ਨਾ ਚੱਲੇਗਾ।
ਸਭ ਬੋਲਣ ਹਾਲੇਲੂਇਆ। ਪਤਰਸ ਨੂੰ ਐਡੀ ਵੱਡੀ ਸ਼ਕਤੀ ਦੇਤੀ। ਰਸੂਲਾਂ ਦੇ ਕਰਤੱਵ 1 ਅਧਿਆਇ ਵਿੱਚ ਪਤਰਸ ਨੇ ਇੱਕ ਦਿਨ ਪ੍ਰਚਾਰ ਕੀਤਾ, 3000 ਲੋਕਾਂ ਨੇ ਉਸੇ ਟਾਈਮ ਕੀ ਕਰ ਲਈ ਸੀ। ਜਦੋਂ ਦਾ ਵਿਸ਼ਵਾਸ ਮਜ਼ਬੂਤ ਹੋ ਗਿਆ, ਪ੍ਰਭੂ ਯਿਸੂ ਮਸੀਹ ਸਭ ਕੁਝ ਕਰਨ ਵਾਲਾ ਹੈ, ਉਹਨੇ ਭਰਮ ਕਰਨਾ ਛੱਡ ਦਿੱਤਾ, ਉਹਨੇ ਵਿਸ਼ਵਾਸ ਕੀਤਾ ਪ੍ਰਭੂ ਯਿਸੂ ਮਸੀਹ ਹੈ ਜਿਹੜਾ ਹਵਾਵਾਂ ਨੂੰ ਥੰਮ ਦਿੰਦਾ ਹੈ, ਪ੍ਰਭੂ ਯਿਸੂ ਮਸੀਹ ਹੈ ਜਿਹੜਾ ਪਾਣੀ ਤੇ ਚੱਲ ਕੇ ਆਇਆ ਹੈ, ਉਹ ਪ੍ਰਭੂ ਯਿਸੂ ਮਸੀਹ ਹੈ ਜਿਹਨੇ ਮੌਤ ਤੇ ਸ਼ੈਤਾਨ ਤੇ ਕੀ ਪਾਈ ਸੀ। ਇੱਥੇ ਵੀ ਪਤਰਸ ਕਹਿੰਦਾ, ਯਿਸੂ ਮਸੀਹ ਨੇ ਕਿਹਾ, ਕਹਿੰਦਾ ਮੈਂ ਇਸ ਤਰ੍ਹਾਂ ਮੇਰੇ ਨਾਲ ਵਾਪਰਨਾ ਆ, ਮੈਂ ਮਾਰ ਦਿੱਤਾ ਜਾਵਾਂਗਾ, ਕੁੱਟਿਆ ਜਾਵਾਂਗਾ, ਮੇਰੇ ਤੇ ਬਹੁਤ ਕੁਝ ਹੋਵੇਗਾ, ਪਰ ਮੈਂ ਤੀਸਰੇ ਦਿਨ ਕੀ ਕਰਾਂਗਾ? ਪਰ ਉੱਥੇ ਵੀ ਪਤਰਸ ਨੂੰ ਥੋੜਾ ਜਿਹਾ ਹੋਰ ਤਰ੍ਹਾਂ ਆਇਆ, ਕਹਿੰਦਾ ਨਾ ਇਸ ਤਰ੍ਹਾਂ ਨਾ ਹੋਵੇ। ਉਹਦੇ ਵਿੱਚ ਫੇਰ ਭਰਮ ਆ ਗਿਆ। ਪਰਮੇਸ਼ਰ ਨੇ ਕਿਹਾ, ਸ਼ੈਤਾਨਾ ਤੈਨੂੰ ਮੈਂ ਕੀ ਕਹਿਣਾ ਇਹਦੇ ਵਿੱਚੋਂ ਹੈ? ਪਰਮੇਸ਼ਰ ਮਹਾਨ ਹੈ ਔਰ ਮਹਾਨ ਇਹਦੇ ਕੰਮ ਆ। ਅੱਜ ਸਾਨੂੰ ਜਾਣਨ ਦੀ ਲੋੜ ਹੈ, ਅੱਜ ਸਾਨੂੰ ਸਮਝਣ ਦੀ ਲੋੜ ਹੈ। ਭਰਮ ਆਪਣੇ ਜੀਵਨ ਦੇ ਵਿੱਚੋਂ ਕੱਢ ਦਈਏ, ਸ਼ੱਕ ਕਰਨਾ ਆਪਣੇ ਜੀਵਨ ਦੇ ਵਿੱਚੋਂ ਛੱਡ ਦਈਏ। ਜਦੋਂ ਸ਼ੱਕ ਨਿਕਲ ਗਿਆ ਤੇ ਬਰਕਤਾਂ ਵਾਲੇ ਦਵਾਰ ਸਾਡੇ ਲਈ ਕੀ ਹੋ ਜਾਣੇ ਆ? ਕੀ ਹੋ ਜਾਣੇ ਆ? ਖੁੱਲ ਜਾਣੇ ਆ। ਅੱਜ ਵੇਖਣਾ ਹੈ, ਜੇਕਰ ਪਤਰਸ, ਯਿਸੂ ਮਸੀਹ ਨੇ ਆਖਿਆ ਪਤਰਸ ਨੂੰ ਆ ਜਾ, ਤੇ ਜਾਣ ਲੱਗਾ। ਜਦੋਂ ਉਹਨੇ ਥੱਲੇ ਵੇਖਿਆ, ਥੱਲੇ ਕੀ ਹੈ ਭਈ, ਤੇ ਮੈਂ ਤੇ ਹੁਣ ਕੀ ਹੋ ਜਾਣਾ ਹੈ? ਜਦੋਂ ਬੰਦਾ ਸੰਸਾਰ ਵੱਲ ਵੇਖਦਾ ਤੇ ਉਦੋਂ ਡੁੱਬਣਾ ਕੀ ਹੋ ਜਾਂਦਾ ਹੈ। ਰੱਬ ਦੇ ਕੰਮਾਂ ਨੂੰ ਛੱਡ ਕੇ ਸੰਸਾਰ ਵੱਲ ਵੇਖਦਾ ਤੇ ਡੁੱਬਣਾ ਕੀ ਹੋ ਜਾਂਦਾ ਹੈ ਸ਼ੁਰੂ।
ਤੇ ਜਦੋਂ ਅਸੀਂ ਸਹੀ ਢੰਗ ਨਾਲ ਚੱਲਦੇ ਹਾਂ ਤੇ ਪਰਮੇਸ਼ਰ ਉਹਦੇ ਬਦਲੇ ਸਾਨੂੰ ਕੀ ਦਿੰਦਾ ਹੈ? ਕੀ ਦਿੰਦਾ ਹੈ? ਪਤਰਸ ਨੇ ਕੀ ਪਾਈ ਸੀ? ਬਰਕਤ। ਉਦੋਂ ਜਦੋਂ ਉਹਨੇ ਆਪਣੇ ਮਨ ਦੇ ਅੰਦਰੋਂ ਕੀ ਕੱਢ ਲਿਆ ਸੀ? ਪ੍ਰਤੀਤ ਕਰਨ ਵਾਲੇ ਵਾਸਤੇ ਸਭ ਕੁਝ ਹੈ, ਵਿਸ਼ਵਾਸ ਕਰਨ ਵਾਲੇ ਵਾਸਤੇ ਸਭ ਕੁਝ ਹੋ ਸਕਦਾ। ਅੱਜ ਸਾਡਾ ਈਮਾਨ ਤੇ ਭਰੋਸਾ ਪ੍ਰਭੂ ਯਿਸੂ ਮਸੀਹ ਤੇ। ਪਿਆਰਿਓ, ਮੈਂ ਬਹੁਤ ਵਾਰ ਬਾਣੀ ਦੇ ਵਿੱਚੋਂ ਕਿਹਾ ਵੀ, ਹੁਣ ਵੀ ਕਿਹਾ, ਜੇਕਰ ਇਹ ਭਰਮ ਕਰਦੇ ਨਾ, ਸਦਰਕ, ਮੇਸ਼ਕ, ਅਬਦਨਗੋ ਨੇ ਕਿਹਾ, ਸਾਡਾ ਖੁਦਾ ਸਾਨੂੰ ਬਲਦੀ ਅੱਗ ਤੋਂ ਬਚਾਉਣ ਦੀ ਕੀ ਰੱਖਦਾ ਹੈ? ਤਾਕਤ ਰੱਖਦਾ ਹੈ। ਦਾਨੀਏਲ ਨੇ ਦੁਆ ਕੀਤੀ, ਮੇਰਾ ਖੁਦਾ ਮੇਰੇ ਇੰਤਜ਼ਾਮ ਕਰੇਗਾ। ਜਦੋਂ ਉਹ ਸੁੱਟ ਦਿੱਤਾ ਗਿਆ ਸ਼ੇਰਾਂ ਦੇ ਅੱਗੇ ਤੇ ਸ਼ੇਰਾਂ ਦੇ ਮੂੰਹ ਕੀ ਹੋ ਗਏ ਆ? ਲੌਕ ਲੱਗ ਗਏ, ਉਹ ਵੀ ਬਹਿ ਗਏ ਆ, ਭੁੱਖੇ ਸ਼ੇਰ ਆ। ਅੱਜ ਅਸੀਂ ਆਪਣੇ ਜੀਵਨ ਦੇ ਵਿੱਚ ਵੇਖਣਾ ਹੈ, ਕਿੱਥੇ ਕੁ ਮੇਰੇ ਜੀਵਨ ਦੇ ਵਿੱਚ ਕਮੀ ਹੈ। ਉਹ ਆਪਣੀ ਕਮੀ ਨੂੰ ਵੀ ਆਪਣੇ ਜੀਵਨ ਵਿੱਚੋਂ ਕੀ ਕਰ ਦੇਣਾ ਹੈ? ਕੀ ਕਰ ਦੇਣਾ ਹੈ? ਹਾਂ, ਸਭ ਮਿਲ ਕੇ ਬੋਲ ਦਈਏ, ਕੀ ਕਰ ਦੇਣਾ ਹੈ? ਕੀ ਕਰਨਾ ਹੈ? ਕੱਢਣੀ ਬੜੀ ਔਖੀ ਕਮੀ। ਵੇਖੋ ਜੀ, ਸਹੀ ਮਾਰਗ ਤੇ ਲਿਆਉਣ ਲੱਗਿਆ ਬੰਦੇ ਨੂੰ ਬੜਾ ਟਾਈਮ ਲੱਗਦਾ ਜੀ। ਸਹੀ ਮਾਰਗ ਤੇ ਲਿਆਉਣ ਲੱਗਿਆ ਬੰਦੇ ਨੂੰ ਬੜਾ ਟਾਈਮ ਲੱਗਦਾ। ਜਦੋਂ ਬੰਦਾ ਮਾੜੀ ਆਦਤ ਵਿੱਚ ਜਾਂਦਾ, ਪਤਾ ਨਹੀਂ ਲੱਗਦਾ ਛੇਤੀ ਇੱਕੇ ਦਿਨ ਵਿੱਚ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਉਹ ਬੁਰੀ ਸੰਗਤੀ ਵਿੱਚ ਵੜ ਜਾਂਦਾ, ਉਹ ਨਿਕਲਦਾ ਹੀ ਨਹੀਂ ਆ, ਛੇਤੀ ਨਿਕਲਦਾ ਹੀ ਨਹੀਂ ਆ। ਕਈ ਕਈ ਸਾਲ ਲੱਗ ਜਾਂਦੇ ਉਹਨੂੰ ਸਹੀ ਮਾਰਗ ਤੇ ਆਉਣ ਲੱਗਿਆ, ਨਿਕਲਦਾ ਹੀ ਨਹੀਂ, ਬੁਰੀ ਆਦਤ ਉਹਦੇ ਵਿੱਚੋਂ ਛੁੱਟਦੀ। ਚੰਗੀ ਆਦਤ ਆ, ਚੰਗੀ ਆਦਤ ਛੇਤੀ ਆਉਂਦੀ ਨਹੀਂ ਤੇ ਬੁਰੀ ਆਦਤ ਛੇਤੀ ਛੁੱਟਦੀ ਨਹੀਂ। ਚੰਗੀ ਆਦਤ ਤੇ ਆਉਂਦੀ ਨਹੀਂ ਛੇਤੀ ਤੇ ਬੁਰੀ ਆਦਤ ਬੰਦੇ ਕੋਲੋਂ ਛੁੱਟਦੀ। ਅੱਜ ਬੁਰੀ ਆਦਤ ਨੂੰ ਕੀ ਕਰ ਦੇਣਾ ਹੈ? ਸ਼ੱਕ, ਵਹਿਮ, ਭਰਮ ਆਪਣੇ ਜੀਵਨ ਵਿੱਚੋਂ ਕੀ ਕਰ ਦੇਣਾ ਹੈ? ਕੱਢ ਦੇਣਾ। ਤੇ ਇਮਾਨਦਾਰੀ ਤੇ ਵਫਾਦਾਰੀ ਦੇ ਨਾਲ ਪਰਮੇਸ਼ਰ ਵਿੱਚ ਕੀ ਕਰਨਾ ਹੈ? ਚੱਲਣਾ ਹੈ। ਇਹ ਪਰਮੇਸ਼ਰ ਨੇ ਚਿੰਨ੍ਹ ਚਮਤਕਾਰ ਕੀਤੇ ਸੀ, ਅੱਜ ਵੀ ਉਹ ਸਭ ਕੁਝ ਕਰ ਰਿਹਾ ਹੈ, ਬਹੁਤ ਕੁਝ ਕਰ ਰਿਹਾ ਹੈ। ਅੱਜ ਵੀ ਪਰਮੇਸ਼ਰ ਅਦਭੁਤ ਵੱਡੇ ਵੱਡੇ ਕੰਮ ਕਰਦਾ ਹੈ। ਤੇ ਬਾਣੀ ਕਹਿੰਦੀ ਹੈ, ਵਿਸ਼ਵਾਸ ਕਰਨ ਵਾਲੇ ਵਾਸਤੇ ਸਭ ਕੁਝ ਹੋ ਸਕਦਾ ਹੈ। ਜਦੋਂ ਵੀ ਪ੍ਰਾਰਥਨਾ ਕੀਤੀ ਤੇ ਆਪਾਂ ਕੋਈ ਵਹਿਮ ਤੇ ਕੋਈ ਭਰਮ ਕਰਨਾ ਨਹੀਂ ਕਰਨਾ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਦਾ।